ਹੋਇਆ ਮੈਂ ਕਿਤੇ ਆ ਗਿਆ, ਦਿਨ ਪਰ ਦਿਨ ਕੁਝ ਨਾ ਕੁਝ ਵੀਰਾਂ ਤੋਂ ਸਿੱਖਣ ਨੂੰ ਮਿਲਦਾ ਹੈ। ਪਰੰਤੂ ਮੈਂ ਆਪਣੀਆਂ ਸਮੱਸਿਆਵਾਂ ਲੈ ਕੇ ਦੋ ਸਾਲ ਤੋਂ ਦਰ ਬਦਰ ਸਰਕਾਰ ਦੇ ਦਰਾਂ ਦੇ ਉੱਤੇ ਬਹੁਤ ਠੋਕਰਾਂ ਖਾ ਲਈਆਂ। ਅਮਿਤ ਸ਼ਾਹ ਤੋਂ ਲੈ ਕੇ ਕਿਹੜਾ ਦਰ ਹੈ ਜਿੱਥੋਂ ਤੱਕ ਮੈਂ ਨਹੀਂ ਗਿਆ। ਮੀਆਂ ਬੀਬੀ ਅਸੀਂ ਵਿਧਾਨ ਸਭਾ ਦੇ ਗੇਟ ਤੇ ਵੀ ਬਹਿ ਕੇ ਆ ਗਏ। ਸੀਐਮ ਸਾਹਿਬ ਮੇਥੋਂ ਪੱਚੀ ਫੁੱਟ ਦੀ ਦੂਰੀ ਤੇ ਬੈਠੇ ਸੀ। ਇੱਕ ਮੇਰੇ ਮਨ ਦੇ ਵਿੱਚ ਹੋਰ ਭੁਲੇਖਾ ਸੀ ਵੀ ਮੇਰਾ ਪੁੱਤ ਕਲਾਕਾਰ ਸੀ ਤੇ ਸਾਰੇ ਇੰਡਸਟਰੀ ਦੇ ਲੋਕ ਨੇ, ਘੱਟੋ ਘੱਟ ਦਸ ਪੰਦਰਾਂ ਐਮਐਲਏ ਮੇਰਾ ਖਿਆਲ ਕਲਾਕਾਰ ਹੀ ਨੇ, ਵੀ ਸ਼ਾਇਦ ਉਹ ਤਾਂ ਮੇਰੇ ਕੋਲੇ ਪਹੁੰਚਣਗੇ ਲਾਜ਼ਮੀ, ਬਾਪੂ ਕੀ ਗੱਲ ਆ, ਇੰਨਾ ਦੁਖੀ ਕਾਹਤੋਂ ਹੋਇਆ, ਅਸੀਂ ਤੇਰੇ ਨਾਲ। ਪਰੰਤੂ ਭਰਾਵੋ, ਕਿਸੇ ਨੇ ਫਤਿਹ ਬੁਲਾਉਣੀ ਵੀ ਨਹੀਂ ਸਮਝੀ ਚੰਗੀ। ਬਲਕਾਰ ਸਿੱਧੂ ਵਰਗੇ ਸਾਰੇ ਕੋਲ ਦੀ ਲੰਘੇ, ਜਿੱਥੋਂ ਮੈਨੂੰ ਪਤਾ ਲੱਗਦਾ ਸੀ ਸਗੋਂ ਨਜ਼ਰ ਦੂਜੇ ਪਾਸੇ ਨੂੰ ਕਰ ਲੈਂਦੇ ਸੀ, ਜਿੱਦਾਂ ਮੈਂ ਕੋਈ ਰਫਿਊਜੀ ਹੋਵਾਂ, ਕਿਸੇ ਦੂਸਰੇ ਮੁਲਕ ਚੋਂ ਆ ਕੇ ਸ਼ਰਨ ਮੰਗੀ ਜਾਂਦਾ ਹੋਵਾਂ ਇਹਨਾਂ ਤੋਂ। ਮੈਂ ਉਸ ਸਨਮਾਨਜਨਕ ਹਸਤੀ ਦਾ ਬਾਪ ਸੀ ਜਿਹਨੇ ਦੋ ਕਮਰਿਆਂ ਦੇ ਮਕਾਨ ਤੋਂ ਉੱਠ ਕੇ ਦੁਨੀਆ ਦੇ ਉੱਤੇ ਆਪਣਾ ਖੰਡਾ ਖੜਕਾਇਆ, ਆਪਣੀ ਆਵਾਜ਼ ਦੇ ਸਿਰ ਤੇ, ਆਪਣੀ ਕਲਮ ਦੇ ਸਿਰ ਤੇ ਸਾਡੇ ਸਿਰ ਦੇ ਤਾਜ ਨੂੰ ਉਹਨਾਂ ਕਮਿਊਨਿਟੀਆਂ ਤੱਕ ਪਹੁੰਚਾਇਆ ਜਿੱਥੇ ਕੋਈ ਪੰਜਾਬੀ ਬਾਰੇ ਜਾਂ ਪੱਗ ਬਾਰੇ ਜਾਂ ਸਿੱਖੀਜ਼ਮ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਸੀ। ਇੱਕ ਪ੍ਰਚਾਰ ਦਾ ਮੇਰਾ ਖਿਆਲ ਹੈ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਨਹੀਂ ਕਰ ਸਕੀਆਂ, ਉਹ ਮੇਰੇ ਪੁੱਤ ਨੇ ਕਰ ਵਿਖਾਇਆ। ਅੱਜ ਜਦੋਂ ਮੈਂ ਗੈਰ ਸਿੱਖ ਆਬਾਦੀ ਦੇ ਵਿੱਚ ਵੀ ਜਾਂਦਾ, ਉੱਥੇ ਵੀ ਉਹਦੀਆਂ ਤਸਵੀਰਾਂ, ਉਹਦੇ ਸਟੈਚੂ ਲੱਗੇ ਮਿਲਦੇ ਆ ਤਾਂ ਮਨ ਪ੍ਰਸੰਨ ਹੋ ਜਾਂਦਾ ਇਸ ਗੱਲ ਨੂੰ ਲੈ ਕੇ ਵੀ ਉਮਰ ਭਾਵੇਂ ਛੋਟੀ ਸੀ, ਕਰ ਬਹੁਤ ਵੱਡਾ ਗਿਆ। ਔਰ ਸਾਡੀ ਸਰਕਾਰ ਨੂੰ, ਸਾਡੇ ਲੋਕਾਂ ਨੂੰ ਹੋਣਾ ਤਾਂ ਇਹੋ ਜਿਹੀਆਂ ਹਸਤੀਆਂ ਤੇ ਮਾਣ ਚਾਹੀਦਾ ਹੈ, ਪਰੰਤੂ ਉਹ ਵਿਅਕਤੀ ਜਿਹੜੇ ਯੂ ਐਸ ਏ the P R, U K the P R, Canada the P R, ਸਾਰਾ ਕੁਝ ਛੱਡ ਕੇ ਆ ਕੇ ਟਿੱਬਿਆਂ 'ਚ ਡੇਰੇ ਲਾ ਲਏ। ਕਹਿੰਦਾ ਬਾਪੂ ਉਹਨਾਂ ਮੁਲਕਾਂ ਵਰਗਾ ਜੇ ਇਹ ਨਾ ਹੋਇਆ ਤਾਂ ਫਿਰ ਇੱਥੇ ਜੰਮਣ ਦਾ ਕੀ ਫਾਇਦਾ। ਉਹ ਵੱਡੇ ਸੁਪਨੇ ਲੈ ਕੇ ਸਿਆਸਤ ਦੇ ਵਿੱਚ ਉਤਰਿਆ ਆਪਣੇ ਲੋਕਾਂ ਨੂੰ ਸਮਰਪਿਤ ਹੋਣ ਵਾਸਤੇ ਵੀ ਮੈਨੂੰ ਪ੍ਰਮਾਤਮਾ ਨੇ ਇੰਨੀ ਵੱਡੀ ਕਲਾ ਦਿੱਤੀ ਹੈ, ਇੰਨਾ ਵੱਡਾ ਰੁਤਬਾ ਦਿੱਤਾ ਹੈ, ਮੈਂ ਦੁਨੀਆ ਦੇ ਗਿਣਤੀ ਦੇ ਲੋਕਾਂ ਦੇ ਵਿੱਚ ਆਉਣਾ ਤੇ ਮੈਂ ਬੜਾ ਕੁਝ ਕਰ ਸਕਦਾ। ਇਸੇ ਚੀਜ਼ ਨੂੰ ਲੈ ਕੇ ਅਸੀਂ ਚੱਲੇ, ਪਰੰਤੂ ਸਾਡੇ ਘਟੀਆ ਸਿਸਟਮ ਨੇ ਉਸ ਬੱਚੇ ਦੀਆਂ ਉਮੀਦਾਂ ਨੂੰ ਬੂਰ ਨਹੀਂ ਪੈਣ ਦਿੱਤਾ। ਜਦੋਂ ਨੂੰ ਉਹ ਚਮਕਿਆ, ਉਸ ਤੋਂ ਪਹਿਲਾਂ ਉਹਨੂੰ ਢੇਰੀ ਕਰਵਾਤਾ, ਜਿਹਦੇ ਵਿੱਚ ਸਾਡੇ ਸਿਸਟਮ ਦਾ, ਸਾਡੀ ਸਰਕਾਰ ਦਾ ਪੂਰਾ ਜ਼ੋਰ ਲੱਗਿਆ। ਜ਼ੋਰ ਕਿਉਂ ਲੱਗਿਆ? ਪਹਿਲਾਂ ਉਹਨੂੰ ਸਿਕਿਉਰਿਟੀ ਦਿੱਤੀ ਗਈ। ਤੁਸੀਂ ਸਾਰੇ ਸਮਝਦਾਰ ਹੋ, ਪਹਿਲਾਂ ਜੇ ਕਿਸੇ ਨੂੰ ਗਨਮੈਨ ਮਿਲਦੇ ਆ, ਸਿਕਿਉਰਿਟੀ ਮਿਲਦੀ ਹੈ, ਪਹਿਲਾਂ ਉਹਦੀ ਸੀਆਈਡੀ ਰਿਪੋਰਟ ਦਿੰਦੀ ਹੈ, ਉਹ ਪਤਾ ਕਰਦੇ ਆ। ਲੋਕਲ ਸਾਦੇ ਕੱਪੜਿਆਂ ਜਿਹੜੇ ਸਾਡੇ ਮੁਲਾਜ਼ਮ ਕੰਮ ਕਰਦੇ ਆ, ਉੱਥੋਂ ਡੀਐਸਪੀ ਪੱਧਰ ਦੀ ਇੱਕ ਜਾਂਚ ਹੁੰਦੀ ਹੈ ਵੀ ਇਹਨੂੰ ਸਿਕਿਉਰਿਟੀ ਦੀ ਲੋੜ ਹੈ ਜਾਂ ਨਹੀਂ ਹੈ। ਜਦੋਂ ਕਿਸੇ ਦੀ ਹਟਾਈ ਜਾਂਦੀ ਹੈ, ਫਿਰ ਵੀ ਉਹਨਾਂ ਦੀ ਰਿਪੋਰਟ ਜਾਂਦੀ ਹੈ ਵੀ ਇਹ ਹਟਾਉਣੀ ਚਾਹੀਦੀ ਹੈ ਕਿ ਨਹੀਂ ਹਟਾਉਣੀ ਚਾਹੀਦੀ। ਪਰੰਤੂ ਕਿਸੇ ਨੂੰ ਪੁੱਛਿਆ ਨਹੀਂ ਗਿਆ। ਹੋਛੀ ਸ਼ੋਹਰਤ ਦੀ ਖਾਤਰ, ਵਾਹਵਾ ਕਰਾਉਣ ਦੀ ਖਾਤਰ ਸਰਕਾਰ ਨੇ ਇੰਨੇ ਹੋਛੇ ਫੈਸਲੇ ਲੈ ਕੇ ਮੇਰੇ ਘਰ ਦਾ ਬੇੜਾ ਮੂਧਾ ਕਰਕੇ ਰੱਖਤਾ। ਇੱਕ ਬੱਚਾ ਜਿਹੜਾ ਮੈਨੂੰ ਕਹਿੰਦਾ ਸੀ, ਮੇਰਾ ਤਾਂ ਪਾਪਾ ਕੋਈ ਦੁਸ਼ਮਣ ਹੀ ਹੈ ਨਹੀਂ, ਉਹਦੇ ਮਗਰ ਅੱਠ ਬੰਦੂਕਾਂ ਵਾਲੇ ਪੰਦਰਾਂ ਦਿਨ ਮੇਰੇ ਘਰ ਦੇ ਹੈਂਡ ਗ੍ਰਨੇਡ ਤੋਂ ਲੈ ਕੇ ਏ ਕੇ ਸੰਤਾਲੀ ਤੋਂ ਲੈ ਕੇ ਇੰਨੇ ਅਸਲੇ ਦੀਆਂ ਭਰੀਆਂ ਗੱਡੀਆਂ ਮੇਰੇ ਘਰ ਦੀ ਪਰਿਕਰਮਾ ਕਰਦੀਆਂ ਰਹੀਆਂ, ਪਰ ਸਾਡੇ ਕਿਸੇ ਦੇ ਯਾਦ ਚੇਤੇ ਨਹੀਂ ਸੀ ਇਹ ਗੱਲ। ਸਵਾ ਪੰਜ ਵਜੇ ਘਟਨਾ ਹੋ ਜਾਂਦੀ ਹੈ, ਸਾਢੇ ਸੱਤ ਵਜੇ ਤੱਕ ਕਿਸੇ ਪੁਲਿਸ ਨੇ, ਕਿਸੇ ਪ੍ਰਸ਼ਾਸਨ ਨੇ ਨਾਕਾ ਲਾਉਣਾ ਜ਼ਰੂਰੀ ਨਹੀਂ ਸਮਝਿਆ ਵੀ ਐਡਾ ਵੱਡਾ ਕਤਲ ਹੋਇਆ ਹੈ, ਕੋਈ ਜਿਹੜੀ ਅੰਤਰਰਾਸ਼ਟਰੀ ਹਸਤੀ ਤੁਸੀਂ ਮਾਰਤੀ, ਤਾਂ ਨਾਕਾ ਲਾਉਣਾ ਜ਼ਰੂਰੀ ਨਹੀਂ ਸਮਝਿਆ। ਲੋਕਾਂ ਨੇ ਜਾ ਜਾ ਕੇ ਦੱਸਿਆ ਵੀ ਇੱਥੇ ਬੈਠੇ ਨੇ ਵਾਟਰ ਬਾਕਸ ਤੇ, ਫੜ ਲਓ, ਫਿਰ ਵੀ ਉਹਨਾਂ ਤੱਕ ਕੋਈ ਨਹੀਂ ਗਿਆ। ਏਡੀ ਘਟੀਆ ਕਾਰਗੁਜ਼ਾਰੀ ਸਰਕਾਰ ਨੇ ਦਿਖਾਈ, ਪ੍ਰਸ਼ਾਸਨ ਨੇ ਦਿਖਾਈ। ਉਸ ਤੋਂ ਬਾਅਦ ਸਾਰੀ ਜਿੰਨੀ ਜਾਂਚ ਕੀਤੀ, ਅੱਜ ਜਿਹੜੇ ਸਾਡੇ ਦੋਸ਼ੀ ਹੈ ਉਹ ਇਹਨਾਂ ਦੇ ਮੰਤਰੀਆਂ ਦੇ ਨਾਲ ਚੋਣ ਪ੍ਰਚਾਰ ਕਰਦੇ ਫਿਰਦੇ ਆ, ਚਾਹੇ ਉਹ ਜੀਵਨ ਜੋਤ ਹੋਵੇ, ਚਾਹੇ ਇੱਕ ਜਿਹੜਾ ਇਹਨੇ ਵੀਡੀਓ ਪਾਈ ਸੀਗੀ ਪਹਿਲਾਂ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹ ਕਿਸੇ ਅਕਾਲੀ ਕੈਂਡੀਡੇਟ ਨਾਲ ਫਿਰਦਾ, ਪੂਰੇ ਪ੍ਰਚਾਰ ਕਰਦਾ। ਫਿਰ ਉਸ ਤੋਂ ਮੈਨੂੰ ਵੀ ਇਸ ਗੱਲ ਦਾ ਗੁੱਸਾ ਆਇਆ ਵੀ ਭਾਨਾ ਤੂੰ ਘਰੇ ਕਿਉਂ ਬੈਠਾ ਹੈ? ਤੂੰ ਵੀ ਚੱਲ ਲੋਕਾਂ ਅੱਗੇ ਜਾ ਕੇ ਆਪਣੀ ਫਰਿਆਦ ਰੱਖ। ਮੇਰੀ ਕਿਸੇ ਸਰਕਾਰ ਨੇ ਨਹੀਂ ਸੁਣੀ, ਕਿਸੇ ਅਦਾਰੇ ਨੇ, ਕਿਸੇ ਵੱਡੇ ਲੀਡਰ ਨੇ, ਅਮਿਤ ਸ਼ਾਹ ਨੇ ਨਹੀਂ ਸੁਣੀ, ਮੇਰੀ ਸੀਐਮ ਭਗਵੰਤ ਮਾਨ ਨੇ ਨਹੀਂ ਸੁਣੀ। ਭਰਾਵੋ, ਤੁਸੀਂ ਤਾਂ ਸੁਣ ਲਓ। ਤੁਹਾਡੇ ਤੇ ਮੈਨੂੰ ਬਹੁਤ ਆਸ ਹੈ, ਤੁਹਾਡੀਆਂ ਦੁਆਵਾਂ ਦੇ ਨਾਲ ਅਕਾਲ ਪੁਰਖ ਨੇ ਫੈਸਲਾ ਕੀਤਾ ਹੈ, ਮੈਂ ਉਸ ਘਰ ਦੇ ਵਿੱਚ ਦੁਬਾਰਾ ਵੜਦਾ ਹੋਇਆ। ਉਹ ਤੁਹਾਡੀਆਂ ਅਰਦਾਸਾਂ ਸੀ ਮਾਵਾਂ ਦੀਆਂ, ਭੈਣਾਂ ਦੀਆਂ। ਕਿਹੜਾ ਪਰਿਵਾਰ ਹੈ ਜਿਹਦੀ ਅੱਖ ਨਮ ਨਹੀਂ ਹੋਈ ਇਸ ਮਾਮਲੇ ਦੇ ਵਿੱਚ? ਪਰੰਤੂ ਮੈਨੂੰ ਤੁਹਾਡੇ ਤੇ ਰੱਬ ਵਰਗਾ ਵਿਸ਼ਵਾਸ ਹੈ। ਮੈਂ ਤੁਹਾਡੇ ਕੋਲ ਇੱਕੋ ਉਮੀਦ ਲੈ ਕੇ ਆਇਆ। ਮੇਰੇ ਪੰਜ ਸਟੰਟ ਪਏ ਹੋਏ ਨੇ, ਮੈਂ ਬਹੁਤ ਹੀ ਮੇਰਾ ਜੀਅ ਤਾਂ ਕਰਦਾ ਮੈਂ ਖਹਿਰਾ ਸਾਹਿਬ ਦੀ ਹਰ ਮੀਟਿੰਗ ਅਟੈਂਡ ਕਰਾਂ, ਪਰੰਤੂ ਮੇਰੀ ਸਿਹਤ ਅਲਾਉ ਨਹੀਂ ਕਰਦੀ। ਫਿਰ ਵੀ ਮੈਂ ਇੱਕ ਦੋ ਪ੍ਰੋਗਰਾਮ ਕਰਕੇ ਮਾਫੀ ਲਊਂਗਾ, ਕਿਉਂਕਿ ਇੰਨੀ ਗਰਮੀ 'ਚ ਮੈਨੂੰ ਚੱਲਣਾ ਬਹੁਤ ਔਖਾ ਹੋ ਜਾਂਦਾ ਹੈ। ਤੁਹਾਡਾ ਹੌਸਲਾ ਦਿੱਤਾ ਹੈ, ਆਖਰੀ ਸਾਹ ਤੱਕ ਇਸ ਗੰਦੇ ਸਿਸਟਮ ਦੇ ਖਿਲਾਫ ਲੜਦਾ ਰਹੂੰਗਾ। ਮੈਂ ਸਾਰੇ ਭਰਾਵਾਂ ਨਾਲ ਬਹਿ ਕੇ ਮੀਟਿੰਗ ਕੀਤੀ ਹੈ। ਵੀਰੋ, ਤੁਸੀਂ ਸੰਸਦ ਦੇ ਵਿੱਚ ਜਾ ਕੇ ਗੱਲ ਪੁੱਛੋ ਅਮਿਤ ਸ਼ਾਹ ਨੂੰ ਜਾਂ ਉੱਥੋਂ ਦੀ ਸਰਕਾਰ ਨੂੰ, ਪਹਿਲੀ ਗੱਲ ਤਾਂ ਆਪਾਂ ਸਰਕਾਰ 'ਚ ਹੀ ਆਵਾਂਗੇ, ਉਧਰੋਂ ਸੂਪੜਾ ਸਾਫ ਹੁੰਦਾ ਤੁਰਿਆ ਆਉਂਦਾ ਇਹਨਾਂ ਦਾ, ਵਹਿਸ਼ੀ ਲੋਕਾਂ ਦਾ। ਇਹ ਨਫ਼ਰਤ ਦੀ ਰਾਜਨੀਤੀ ਕਰਦੇ ਆ। ਪਹਿਲਾਂ ਦੋ ਸੌ ਅਠਾਸੀ ਲਾ ਕੇ ਇਹਨਾਂ ਨੇ ਇੱਕ ਗੁੰਡਾ ਗੁਜਰਾਤ ਦੇ ਵਿੱਚ ਰੱਖਿਆ ਹੋਇਆ। ਉੱਥੋਂ ਸਾਡੇ ਧੀਆਂ ਪੁੱਤਾਂ ਦੇ ਜਿਹੜੇ ਕਤਲਾਂ ਦੇ ਕਾਗਜ਼ ਤਿਆਰ ਹੁੰਦੇ ਆ, ਵਾਰੰਟ ਤਿਆਰ ਹੁੰਦੇ ਨੇ ਤੇ ਉਹਨੂੰ ਮਰਵਾ ਦਿੱਤਾ ਜਾਂਦਾ ਹੈ। ਤਾਂ ਫਿਰ ਜਾਂਚ ਕਿਹਦੇ ਖਿਲਾਫ ਹੋਵੇ, ਦੱਸੇ ਕੌਣ ਕਿਹਨੇ ਮਾਰਿਆ, ਤਾਂ ਦੱਸਾਂਗੇ ਤਾਂ ਜੇ ਆਪਾਂ ਪਾਸਾ ਪਲਟਾਂਗੇ। ਇਹਨਾਂ ਨੂੰ ਦਸ ਸਾਲ ਦੇ ਵਿੱਚ ਬਹੁਤ ਗਲਤ ਤਰੀਕੇ ਨਾਲ ਰਾਜ ਕਰਨ ਲੱਗ ਗਏ। ਜਿੱਥੋਂ ਤੱਕ ਸਾਡੇ ਪਾਣੀਆਂ ਦੀ ਗੱਲ ਹੈ, ਸਾਡੇ ਪਾਣੀ ਵਾਲਾ ਸੁਪੜਾ ਸਾਫ਼ ਕਰਨ ਤੇ ਲੱਗੇ ਹੋਏ ਨੇ ਇਹ। ਸਾਡੇ ਫੇਕ ਡਾਟੇ ਤਿਆਰ ਕਰਕੇ ਸਾਡੇ ਕੋਲੇ ਵਾਧੂ ਪਾਣੀ ਦਰਸਾ ਕੇ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਇਹਨਾਂ ਨੇ ਸਾਡਾ ਉਹ ਕੇਸ ਵੀ ਹਰਾ ਦੇਣਾ, ਵਾਧੂ ਪਾਣੀ ਕਰਾਰ ਦੇ ਕੇ ਹਰਿਆਣਾ ਰਾਜਸਥਾਨ ਨੇ ਲੈ ਜਾਣਾ। ਖਹਿਰਾ ਸਾਹਿਬ ਨੇ ਪਿਛਲੀ ਪ੍ਰੈਸ ਕਾਨਫਰੰਸ ਦੇ ਵਿੱਚ ਦਿਖਾਏ ਉਹਨਾਂ ਦੇ ਅੰਕੜੇ, ਸਰਕਾਰੀ ਚਿੱਠੀ ਦਿਖਾਈ ਸਰਕਾਰ ਦੀ। ਤਾਂ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੇ ਕਿਸਾਨ ਭਰਾ, ਤੁਸੀਂ ਕਿਸੇ ਭੁਲੇਖੇ 'ਚ ਨਾ ਰਹਿਓ। ਸਾਡਾ ਛੇ ਲੱਖ ਏਕੜ ਆ ਜਿਹੜਾ ਉਹ ਅਨਕਮਾਂਡ ਦਿਖਾ ਕੇ ਇਹਨੂੰ ਪਾਣੀ ਦੀ ਲੋੜ ਨਹੀਂ, ਇੱਥੇ ਵਸੋਂ ਹੋ ਚੁੱਕੀ ਹੈ। ਭਲਾ ਮੈਨੂੰ ਇਹ ਦੱਸੋ, ਪਾਣੀ ਫਸਲ ਨੂੰ ਤਾਂ ਲੱਗਦਾ ਮਹੀਨੇ ਤੋਂ, ਤੇ ਜਿੱਥੇ ਵਸੋਂ ਹੋ ਗਈ, ਵਸੋਂ ਨੂੰ ਤਾਂ ਇੱਕ ਬੰਦਾ ਹੱਥ ਨੂੰ ਦੋ ਸੌ ਲੀਟਰ ਪਾਣੀ ਵਰਤ ਲੈਂਦਾ, ਉੱਥੇ ਪਾਣੀ ਲੋੜ ਹੈ ਕਿ ਨਹੀਂ ਹੈ? ਤਾਂ ਵਾਧੂ ਪਾਣੀ ਦਿਖਾ ਕੇ ਇਹਨਾਂ ਨੇ ਆਪਾਂ ਤੋਂ ਪਾਣੀ ਖੋਹਣ ਦੀਆਂ ਸਾਜ਼ਿਸ਼ਾਂ ਦੇ ਵਿੱਚ ਲੱਗੇ ਹੋਏ ਨੇ ਸਾਰੇ ਇਹ। ਬਾਕੀ ਤੁਹਾਨੂੰ ਕਿਸਾਨ ਆਗੂ ਸਾਰੇ ਇਹਦੇ ਅੰਕੜੇ ਲੈ ਕੇ ਹੌਲੀ ਹੌਲੀ, ਖਹਿਰਾ ਸਾਹਿਬ ਵੀ ਇਸ ਗੱਲ ਅਗਵਾਈ ਕਰਦੇ ਨੇ, ਤਾਂ ਇਹ ਵੀ ਧਰਨੇ ਲੈ ਕੇ ਤੁਹਾਡੇ ਵਿਚਕਾਰ ਆਉਣਗੇ। ਪਰੰਤੂ ਤੁਸੀਂ ਅੱਜ ਦੀ ਮੇਰੀ ਇਹ ਛੋਟੀ ਜਿਹੀ ਬੇਨਤੀ ਕਬੂਲ ਕਰਿਓ ਵੀ ਆਪਾਂ ਇਸ ਵਾਰ ਭਰਾ ਨੂੰ ਦਬਣ ਨਹੀਂ ਦੇਣਾ। ਆਪਾਂ ਇਹੋ ਜਿਹੇ ਧਾਕੜ ਲੀਡਰ ਜੇ ਅੱਗੇ ਲੈ ਕੇ ਜਾਵਾਂਗੇ ਜਿਹੜੀ ਬੇਬਾਕੀ ਦੇ ਨਾਲ ਆਪਣੀ ਗੱਲ ਰੱਖਦੇ ਨੇ, ਤਾਂ ਆਪਣੇ ਜਿਹੜੇ ਅਗਲੇ ਮਸਲੇ ਨੇ ਉਹ ਚੰਗੀ ਤਰੀਕੇ ਨਾਲ ਅੱਗੇ ਸੰਸਦ ਦੇ ਵਿੱਚ ਉਸ ਸਰਕਾਰਾਂ ਦੇ ਕੋਲ ਪਹੁੰਚਾ ਸਕਣਗੇ ਜਿਨ੍ਹਾਂ ਦੀ ਆਪਾਂ ਇਹਨਾਂ ਤੋਂ ਉਮੀਦ ਕਰਦੇ ਹਾਂ। ਤਾਂ ਮੈਂ ਮੈਨੂੰ ਇੱਕ ਤੁਹਾਡੇ ਵੱਲੋਂ ਭਰੋਸਾ ਦਿਓ ਹੱਥ ਖੜਾ ਕਰਕੇ ਵੀ ਜਮਾਂ ਜੱਜ ਕੇ ਜ਼ੋਰ ਲਾਉਂਗੇ ਸਾਰੇ ਭਰਾ ਦੇ ਲਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੇ ਕੋਲੋਂ ਬਹੁਤ ਵੱਡੀ ਉਮੀਦ ਲੈ ਕੇ ਆਇਆ। ਉਮੀਦ ਹੈ ਸਾਰੇ ਮੈਨੂੰ ਨਿਰਾਸ਼ ਨਹੀਂ ਕਰੋਗੇ ਤੇ ਮੈਂ ਦੁਬਾਰਾ ਤੁਹਾਡੇ ਕੋਲੇ ਖੁਸ਼ੀ ਖੁਸ਼ੀ ਆਉਂਗਾ, ਤੁਹਾਡਾ thanks ਕਰਕੇ ਜਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।